ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlogs ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਹੋ। ਸਾਰਿਆਂ ਨੂੰ ਪਹਿਲਾਂ ਸੰਗਰਾਂਦ ਦੀਆਂ ਬਹੁਤ ਸਾਰੀਆਂ ਮੁਬਾਰਕਾਂ। ਇਹ ਮਹੀਨਾ, ਇਹ ਸਾਲ ਤੁਹਾਡੇ ਲਈ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ। ਆਜੋ ਆਜੋ ਆਜੋ, ਚਾਹ ਪੀਓ ਸ਼ੱਕਰ ਵਾਲੀ ਚਾਹ ਪੀਓ ਦੀਦੀ।
ਬਈ ਚਾਹ ਤਾਂ ਨਹੀਂ ਪੀਣੀ ਮਹਾਰਾਜ।
ਹੋਰ ਕਿਆ ਪੀਓਗੇ? ਵਾਹਿਗੁਰੂ, ਧੰਨ ਗੁਰੂ ਨਾਨਕ ਦੇਵ। ਤੇ ਆਹ ਦੇਖੋ ਜੀ, ਕਿੰਨੀ ਸੋਹਣੀ ਕੱਲ ਧੁੱਪ ਨਿਕਲੀ ਸੀਗੀ ਨਾ ਲੋਹੜੀ ਕਰਕੇ, ਪਤਾ ਨਹੀਂ ਬਹੁਤ ਵਧੀਆ ਮੌਸਮ ਸੀਗਾ। ਨਹੀਂ ਤੇ ਸਾਨੂੰ ਨਹੀਂ ਉਮੀਦ ਸੀ, ਐਦਾਂ ਲੱਗ ਰਿਹਾ ਸੀ ਕਿ ਬਈ ਉਹ ਨਿਕਲ ਧੁੱਪ ਨਿਕਲੇਗੀ ਨਹੀਂ, ਬਾਰਿਸ਼ ਹੁੰਦੀ ਹੁੰਦੀ ਹੈ। ਲੋਹੜੀ ਤੋਂ ਪਹਿਲਾਂ ਪੈ ਲਈ ਸੀ ਬਾਰਿਸ਼, ਤੇ ਦੇਖ ਲਓ ਹੁਣ ਅੱਜ ਫੇਰ ਇੰਨੀ ਧੁੰਦ ਆ ਚੁੱਕੀ ਹੈ ਨਾ, ਬਹੁਤ ਮੌਸਮ ਇਦਾਂ ਦਾ ਹੀ ਹੋਇਆ ਤੇ ਪਤਾ ਨਹੀਂ ਅੱਜ ਦਾ ਵੀ ਖੁੱਲੇਗਾ ਕਿ ਨਹੀਂ। ਧੁੱਪ ਨਿਕਲ ਜੇ ਤੇ ਬਹੁਤ ਸਾਰੇ ਕੰਮ ਜੇ ਨਿਬੜ ਜਾਂਦੇ ਆ, ਨਾ ਨਿਕਲੇ ਤੇ ਇਦਾਂ ਹੀ ਕੰਮ ਰਹਿ ਜਾਂਦੇ ਆ। ਪਾਣੀ ਦੇਈਏ ਮਰ ਥੋੜਾ ਜਿਹਾ ਪਾਣੀ ਦੇ ਤੇ ਗਾੜਾ ਹੋਇਆ ਪਿਆ। ਕਿਸੇ ਨਾਲ ਕੋਈ ਬਦਲਾ ਨਹੀਂ ਲਈਦਾ, ਜੋ ਕੋਈ ਕਰ ਰਿਹਾ ਨਾ ਠੀਕ ਕਰਦਾ ਇਨਸਾਨ। ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਪਤਾ ਸਿੱਖ ਲਿਆ ਕਰ ਕੁਛ ਨਾ ਕੁਛ ਤੂੰ। ਭਰ ਗਈ ਟੈਂਕੀ ਪਾਣੀ। ਇੱਧਰ ਬਲ ਗਈ ਜੀ ਸਾਡੀ ਹੁਣ ਅੱਗ, ਆਪਾਂ ਲਾਉਣ ਲੱਗਿਆ ਹੁਣ ਤੜਕਾ। ਸਾਗ ਨੂੰ ਵਧੀਆ ਜਿਹਾ ਲਾਉਂਦੇ ਹਾਂ ਹੁਣ ਤੜਕਾ, ਕਿਉਂਕਿ ਰਾਤੀ ਬਣਾਇਆ ਸੀ, ਤੁਹਾਨੂੰ ਪਤਾ ਹੀ ਹੈ। ਰਾਤੀ ਨਾ ਮੈਂ ਤੜਕਾ ਨਹੀਂ ਲਾਇਆ ਸੀ, ਮੈਂ ਕਿਹਾ ਚੱਲ ਹੁਣ ਸਵੇਰੇ ਬਣਾਉਂਗੀ, ਕਿਉਂਕਿ ਲੇਟ ਹੀ ਬਹੁਤ ਹੋ ਗਏ ਸੀ ਕੱਲ। ਦਾਲ ਦੂਲ ਬਣ ਗਈ ਸੀ ਨਾ, ਫਿਰ ਇਸ ਕਰਕੇ ਮੈਂ ਸਾਗ ਦਾ ਕੋਈ ਸਿਸਟਮ ਨਹੀਂ ਰੱਖਿਆ। ਤੇ ਲਓ ਜੀ, ਆਹ ਦੇਖੋ ਜੀ, ਹੁਣ ਆਪਣਾ ਤੇਲ ਬਿਲਕੁਲ ਗਰਮ ਹੋ ਗਿਆ, ਚੰਗੀ ਤਰ੍ਹਾਂ ਸੜ ਗਿਆ। ਸਭ ਤੋਂ ਪਹਿਲਾਂ ਨਾ ਤੁਸੀਂ ਹਿੰਗ ਜ਼ਰੂਰ ਪਾਇਆ ਕਰੋ। ਹਿੰਗ ਦਾ ਤੜਕਾ ਲਾਉਣ ਨਾਲ ਨਾ ਬਹੁਤ ਵਧੀਆ ਟੇਸਟ ਵੀ ਆਉਂਦਾ ਤੇ ਨਾਲੇ ਨਾ ਗੈਸ ਵੀ ਨਹੀਂ ਬਣਦੀ ਤੇ ਤੇਜ਼ਾਬ ਵੀ ਨਹੀਂ ਬਣਦਾ। ਇਹ ਪਾਤਾ ਜੀ ਹੁਣ ਆਪਾਂ ਲਸਣ, ਮੈਂ ਕਿਹਾ ਚਲੋ ਤੜਕਾ ਲਾ ਦਿੰਦੀ ਹਾਂ। ਔਰ ਇੰਨਾ ਸੇਕਾ ਲੱਗਣ ਲੱਗ ਗਿਆ ਨਾ ਚੁੱਲ੍ਹੇ ਅੱਗੇ ਬਹਿ ਕੇ ਤਾਂ ਬਸ ਸੇਕਾ ਜਿਹਾ ਲੱਗਣ ਲੱਗ ਜਾਂਦਾ ਹੈ।
ਲਾ ਲੈਂਦੇ ਆਪਾਂ ਸਾਗ ਨੂੰ ਤੜਕਾ, ਫੇਰ ਬਣਾਉਂਦੇ ਆਪਾਂ ਰੋਟੀ। ਬਾਕੀ ਛੋਟੇ ਛੋਟੇ ਕੰਮ ਤੁਹਾਨੂੰ ਪਤਾ ਜਿਹੜੇ ਹੁੰਦੇ ਆ ਘਰ ਦੇ, ਡੇਲੀ ਰੂਟੀਨ 'ਚ ਮੈਂ ਕਰਦੀ ਰਹਿੰਦੀ ਆ। ਸੇਕਾ ਹੀ ਬੜਾ ਤੇਜ਼ ਹੋ ਗਿਆ। ਤੇ ਲਓ ਜੀ, ਇੱਧਰ ਟਮਾਟਰ ਪਾਏ ਸੀ ਤੇ ਥੋੜਾ ਜਿਹਾ ਨਾ ਨਮਕ ਪਾ ਦਈਏ ਹਲਕਾ ਜਿਹਾ, ਕਿਉਂਕਿ ਟਮਾਟਰ ਨਾ ਫਿਰ ਚੰਗੀ ਤਰ੍ਹਾਂ ਗਲ ਜਾਂਦੇ। ਥੋੜੀਆਂ ਜਿਹੀਆਂ ਪਾ ਦਈਏ ਮਿਰਚਾਂ, ਵੈਸੇ ਤਾਂ ਮੈਂ ਹਰੀਆਂ ਬਹੁਤ ਮਿਰਚਾਂ ਪਾਈਆਂ ਹੋਈਆਂ ਨੇ। ਤੇ ਇੱਧਰ ਤੜਕਾ ਵਧੀਆ ਲੱਗ ਗਿਆ ਹੁਣ। ਤੇ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਉਂਦੇ ਹੁੰਦੇ ਕਿ ਅਸੀਂ ਟਮਾਟਰ ਨਹੀਂ ਕਈ ਪਾਉਂਦੇ। ਸਭ ਦਾ ਆਪਣਾ ਆਪਣਾ ਟੇਸਟ ਹੁੰਦਾ ਹੈ ਨਾ, ਕਈ ਨਹੀਂ ਪਾਉਂਦੇ ਹੈਗੇ ਟਮਾਟਰ। ਮੈਂ ਤੇ ਪਾਉਂਦੀ ਹੁੰਦੀ ਹਾਂ, ਮੈਨੂੰ ਤੇ ਸਾਡੇ ਘਰ ਦੇ ਬਿਨਾਂ ਟਮਾਟਰਾਂ ਤੋਂ ਖਾਂਦੇ ਹੀ ਨਹੀਂ ਹੈਗੇ, ਤੇ ਤਾਂ ਕਦੀ ਵੀ ਨਹੀਂ ਖਾਂਦੇ ਹੈਗੇ ਕੋਈ ਸਬਜ਼ੀ ਵੀ, ਸਾਗ ਤਾਂ ਸਪੈਸ਼ਲੀ। ਲਓ ਜੀ, ਇੱਧਰ ਲੱਗ ਗਿਆ ਹੁਣ ਸਾਡਾ ਸਾਗ ਨੂੰ ਤੜਕਾ। ਮੱਕੀ ਦੀ ਰੋਟੀ ਲਈ ਨਾ ਗਰਮ ਪਾਣੀ ਚਾਹੀਦਾ। ਕਰਤਾ ਧਰਤਾ ਗੈਸ ਤੇ।
ਕਰਤਾ।
ਇੱਧਰ ਸਾਗ ਨੂੰ ਲੱਗ ਗਿਆ ਜੀ ਸਾਡਾ ਤੜਕਾ, ਐਨ ਵਧੀਆ ਤਰੀਕੇ ਨਾਲ ਰਿੱਝ ਗਿਆ, ਸੇਕਾ ਬਹੁਤ ਤੇਜ਼ ਹੋ ਗਿਆ। ਤੇ ਮੈਂ ਕਿਹਾ ਚਲੋ ਨਾ ਪਹਿਲਾਂ ਆਪਾਂ ਆਟਾ ਗੁੰਨ ਲੈਂਦੇ ਆ। ਆਟਾ ਗੁੰਨ ਕੇ ਰੱਖ ਦਿੰਦੇ ਹਾਂ। ਮੱਕੀ ਦਾ ਆਟਾ ਗੁੰਨਣ ਲੱਗੀ ਸੀ ਨਾ, ਇਹ ਪਹਿਲਾਂ ਗੁੰਨ ਕੇ ਰੱਖਣਾ ਪੈਂਦਾ ਪੰਜ ਕੁ ਮਿੰਟ ਨਾ। ਔਰ ਹਮੇਸ਼ਾ ਗਰਮ ਪਾਣੀ ਦੇ ਨਾਲ ਵਧੀਆ ਤਰੀਕੇ ਨਾਲ ਜੇ ਆਟਾ ਗੁੱਝਾ ਹੋਵੇ ਨਾ, ਰੋਟੀ ਬਹੁਤ ਵਧੀਆ ਬਣਦੀ ਹੈ। ਤੇ ਇੱਧਰ ਤਪ ਗਿਆ ਜੀ ਸਾਡਾ ਤਵਾ। ਦੇਖੋ ਸਾਡਾ ਆਟਾ ਬਹੁਤ ਵਧੀਆ ਤਰੀਕੇ ਨਾਲ ਗੁੱਝ ਗਿਆ ਸੀਗਾ, ਹੋ ਗਿਆ ਹੁਣ ਐਨ ਪੰਜ ਕੁ ਮਿੰਟ ਨਾ ਆਪਾਂ ਪਹਿਲਾਂ ਇਹਨੂੰ ਗੁੰਨ ਕੇ ਰੱਖ ਲੈਣਾ, ਠੀਕ ਹੈ ਜੀ। ਆ ਦੇਖੋ, ਫਿਰ ਹੁਣ ਆਪਾਂ ਇਹਨੂੰ ਨੀਚੇ ਪੋਲੋਥੀਨ ਲਗਾ ਕੇ ਮੈਂ ਤਾਂ ਇੱਦਾਂ ਬਣਾਉਂਦੀ ਹੁੰਦੀ ਆ। ਸਭ ਦਾ ਆਪਣਾ ਆਪਣਾ ਅਲੱਗ-ਅਲੱਗ ਹੁੰਦਾ, ਕਈ ਹੱਥਾਂ ਨਾਲ ਬਣਾ ਲੈਂਦੇ, ਮੇਰੇ ਤੋਂ ਹੱਥ ਨਾਲ ਤਾਂ ਰੋਟੀ ਦੂਸਰੀ ਬਣਦੀ ਨਹੀਂ, ਬਾਕੀ ਹੋਰ ਮੈਂ ਸਾਰੇ ਤਰੀਕਿਆਂ ਨਾਲ ਬਣਾ ਲੈਂਦੀ ਹਾਂ। ਹੱਥ ਦੀ ਨਾ ਮੇਰੇ ਕੋਲ ਰੋਟੀ ਥੋੜੀ ਟੁੱਟ ਜਾਂਦੀ ਹੈ। ਆ ਦੇਖੋ, ਇਹ ਵਧੀਆ ਗੋਲ ਵੀ ਬਣਦੀ ਏ, ਪਤਲੀ ਵੀ ਬਣਾ ਲਓ, ਜਿੱਦਾਂ ਮਰਜ਼ੀ ਬਣਾ ਲਓ। ਤੇ ਆਹ ਦੇਖੋ, ਇੱਕਦਮ ਚੱਕੀ ਵੀ ਜਾਂਦੀ, ਇਹ ਰੋਟੀ ਟੁੱਟਦੀ ਨਹੀਂ ਹੈਗੀ। ਆ ਰੋਟੀ ਹਮੇਸ਼ਾ ਨਾ ਦੂਸਰੇ ਪਾਸੇ ਪਾਇਆ ਕਰੋ। ਮੈਂ ਤਾਂ ਇਦਾਂ ਹੀ ਬਣਾਉਂਦੀ ਆ। ਮੈਂ ਤੁਹਾਡੇ ਨਾਲ ਵੀਡੀਓ ਮੈਂ ਕਿਹਾ ਦੱਸ ਦਵਾਂ ਤੁਹਾਨੂੰ, ਕਈ ਰੋਟੀ ਭੈਣਾਂ ਨੂੰ ਬਹੁਤ ਔਖੀ ਲੱਗਦੀ ਹੈ ਬਣਾਉਣੀ, ਕਈਆਂ ਨੂੰ ਇਦਾਂ ਵੀ ਬੜੀ ਔਖੀ ਲੱਗਦੀ।
ਤੇ ਆਹ ਦੇਖੋ ਜੀ, ਇੱਧਰ ਬਣ ਗਈ ਸਾਡੀ ਰੋਟੀ, ਦੇਖਿਆ ਕਿੰਨੀ ਵਧੀਆ ਬਣਦੀ। ਚੁੱਲ੍ਹੇ ਤੇ ਤਾਂ ਵੈਸੇ ਵੀ ਬਹੁਤ ਵਧੀਆ ਲੱਗਦੀ ਰੋਟੀ, ਚੁੱਲ੍ਹੇ ਦੀ ਤਾਂ ਰੋਟੀ ਦਾ ਕਹਿ ਦਿੰਦੇ ਆ ਨਾ, ਬਸ ਸਵਾਦ ਹੀ ਵੱਖਰਾ। ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਬੜੇ ਸੋਚ ਬਣਾਉਂਦੀਆਂ ਨਹੀਂ ਹੈਗੀਆਂ, ਚੁੱਲ੍ਹੇ ਤੇ ਬਹਿਣਾ ਹੀ ਪਸੰਦ ਨਹੀਂ, ਚੁੱਲ੍ਹੇ ਅੱਗੇ ਬਹਿਣਾ ਪਸੰਦ ਹੀ ਨਹੀਂ ਕਰਦੀਆਂ। ਸਾਨੂੰ ਤਾਂ ਜੀ ਸ਼ੌਂਕ ਆਉਂਦਾ, ਸਾਨੂੰ ਆਪਣੇ ਕਹਿਣਾ ਵੱਡੇ ਬਜ਼ੁਰਗਾਂ ਦੀਆਂ ਵੀ, ਤੇ ਸਾਨੂੰ ਆਪਣੇ ਆਪ ਹੀ ਸ਼ੌਂਕ ਹੈ। ਚਲੋ ਵੱਡੇ ਬਜ਼ੁਰਗ ਤਾਂ ਵਿਚਾਰੇ ਕਿਹੜਾ ਸਾਨੂੰ ਦੇਖਦੇ ਪਏ ਨੇ ਆ ਕੇ, ਪਰ ਆਪਣੇ ਆਪ ਹੀ ਸ਼ੌਂਕ ਹੁੰਦਾ। ਤੁਸੀਂ ਬਣਾ ਕੇ ਦੇਖਿਆ ਕਰੋ, ਮੱਕੀ ਦੀ ਰੋਟੀ ਹੋਈ, ਕੋਈ ਵੀ ਰੋਟੀ ਹੋਈ, ਚੁੱਲ੍ਹੇ ਤੇ ਸੇਕੋ, ਚਾਹੇ ਸੇਕ ਲਓ, ਚਾਹੇ ਨੀਚੇ ਸੇਕ ਲਓ ਇਹਨੂੰ, ਚਾਹੇ ਉੱਪਰ ਰਾੜ ਲਓ, ਆਪਣਾ ਆਪਣਾ ਸਭ ਦਾ ਆਪਣਾ ਆਪਣਾ ਟੇਸਟ ਹੁੰਦਾ। ਤੇ ਕੋਲਿਆਂ ਤੇ ਰੜੀ ਹੋਈ ਰੋਟੀ ਤਾਂ ਬਹੁਤ ਸਵਾਦ ਲੱਗਦੀ, ਬਹੁਤ ਵਧੀਆ ਬਣਦੀ। ਅੰਮ੍ਰਿਤ ਪਲੇਟ ਲਿਆ ਚਾਚੇ ਦੇ। ਲੈ ਰੋਟੀ ਲਓ ਜੀ, ਨਾਲ ਨਾ ਪੁੱਛ ਲਈ ਗਾਜਰ ਗੁੱਜਰ ਦਾ ਅਚਾਰ ਲੈਣਾ ਚੋ ਲੈਣਾ ਦੇ ਦੇ। ਲੈ ਠੀਕ ਹੈ, ਨਮਕ ਮਿਰਚ ਅਚਾਰ ਲੈਣਾ ਨਾਲ ਗਾਜਰਾਂ ਦਾ ਲੈ ਲਓ, ਗੋਭੀ ਦਾ ਲੈ ਲਓ,
ਬਥੇਰਾ ਨੂਣ ਹੈ ਤਾਂ।
ਠੀਕ ਹੈ। ਮੂਲੀਆਂ ਮੂਲੀਆਂ ਲਿਆਂਦੇ ਹੀ ਨਹੀਂ, ਮੂਲੀਆਂ ਲਿਆਓ ਨਾ, ਨਾਲ ਵਧੀਆ ਲੱਗਦੀ। ਤੇ ਲਓ ਜੀ, ਆਹ ਦੇਖੋ ਜੀ, ਇੱਧਰ ਆਪਾਂ ਜਿਹੜੀ ਆਪਾਂ ਕਈ ਵਾਰੀ ਕਰੀਮ ਲਿਆਂਦੇ ਹੁੰਦੇ ਆ ਨਾ, ਜੇਕਰ ਆਪਾਂ ਇਹਦੇ ਚੋਂ ਮੱਖਣ ਕੱਢਣਾ ਤੇ ਗਾਇਜ਼ ਇਹਦੇ ਲਾ ਦਾਂਗੇ ਆਪਾਂ, ਪਹਿਲਾਂ ਜਾਗ ਲਾਈਦਾ ਹੁੰਦਾ ਇਹਨੂੰ, ਠੀਕ ਹੈ ਜੀ। ਲਿਫਾਫਾ ਨਾ ਮੈਂ ਕੱਟ ਲਾਂ, ਇੱਦਾਂ ਨਿਕਲਣਾ ਨਹੀਂ। ਤੇ ਲਓ ਜੀ, ਇਹਦੇ 'ਚ ਨਾ ਪਹਿਲਾਂ ਆਪਾਂ ਲਾ ਦਾਂਗੇ ਜਾਗ, ਠੀਕ ਹੈ ਜੀ। ਜਾਗ ਲੱਗਿਆ ਹੋਵੇ ਨਾ ਕਰੀਮ 'ਚੋਂ ਵਧੀਆ ਘਿਓ ਵੀ ਨਿਕਲਦਾ ਤੇ ਜ਼ਿਆਦਾ ਵੀ ਨਿਕਲਦਾ, ਠੀਕ ਹੈ ਜੀ। ਇਹ ਲੈ ਲਈ ਸੀ ਆਪਾਂ, ਤਿੰਨ ਕਿਲੋ ਕਰੀਮ ਹੈ ਸਾਡੇ ਕੋਲ, ਤੇ ਇਹਦਾ ਹੁਣ ਆਪਾਂ ਘਿਓ ਕੱਢਾਂਗੇ। ਇਹਨੂੰ ਆਪਾਂ ਜਾਗ ਇੱਕ ਦਿਨ ਪਹਿਲਾਂ ਲਾ ਕੇ ਰੱਖ ਦਿੰਦੇ ਹਾਂ, ਠੀਕ ਹੈ ਜੀ। ਇਹ ਕਰੀਮ ਲਿਆਂਦੀ ਅਸੀਂ ਹਲਵਾਈ ਕੋਲੋਂ। ਇਹਦੇ ਚੋਂ ਘਿਓ ਕੱਢਣਾ ਬਹੁਤ ਆਸਾਨ ਹੁੰਦਾ, ਨਿਕਲਦਾ ਵੀ ਵਧੀਆ। ਇੱਦਾਂ ਕਰਕੇ ਥੋੜ੍ਹਾ ਜਿਹਾ ਇਹਨੂੰ ਇਹਦੇ 'ਚ ਪਾ ਦਾਂਗੇ ਜੀ ਆਪਾਂ ਗਰਮ ਪਾਣੀ। ਗਰਮ ਪਾਣੀ ਪਾ ਕੇ ਕੱਢਣਾ ਪੈਣਾ ਹੈ, ਇੱਦਾਂ ਨਹੀਂ ਨਿਕਲਣਾ ਹੈਗਾ, ਹਨਾ। ਤੇ ਲਓ ਜੀ, ਆ ਦੇਖੋ ਜੀ, ਇਹਨੂੰ ਆਪਾਂ ਜਾਗ ਲਾ ਦਿੱਤਾ, ਠੀਕ ਹੈ ਜੀ। ਜਾਗ ਲਾ ਕੇ ਵਧੀਆ ਤਰੀਕੇ ਨਾਲ ਨਾ ਇਹਨੂੰ ਆਪਾਂ ਇੱਦਾਂ ਘੁਮਾ ਦੇਣਾ। ਜਾਗ ਜ਼ਰੂਰ ਲੱਗਣਾ ਚਾਹੀਦਾ ਸਾਰੇ ਨੂੰ, ਕਿਉਂਕਿ ਕਰੀਮ ਥੋੜ੍ਹੀ ਸਖਤ ਹੁੰਦੀ ਹੈ ਨਾ, ਥੋੜ੍ਹਾ ਭਾਵੇਂ ਹਲਕਾ ਜਿਹਾ ਨਾ ਤੁਸੀਂ ਗਰਮ ਕਰ ਲੈਣਾ। ਤੇ ਇੱਕ ਦੋ ਦਿਨ ਪਹਿਲਾਂ ਇਹਨੂੰ ਜਾਗ ਲਾ ਕੇ, ਠੀਕ ਹੈ ਜੀ, ਰੱਖ ਦੇਣਾ।
ਫਿਰ ਇਹਨੂੰ ਆਪਾਂ ਹੁਣ ਫਿਰ ਦੋ ਕੁ ਦਿਨਾਂ ਬਾਅਦ ਜਾਂ ਇੱਕ ਦਿਨ ਬਾਅਦ, ਅਗਲੇ ਦਿਨ ਹੀ, ਅੱਜ ਕੱਲ੍ਹ ਸਰਦੀ ਹੈ ਨਾ, ਤੇ ਇਸ ਕਰਕੇ ਜਾਗ ਲਾਣਾ ਕਹਿੰਦੇ ਬਹੁਤ ਜ਼ਰੂਰੀ ਹੁੰਦਾ। ਬਿਨਾਂ ਜਾਗ ਤੋਂ ਕਦੀ ਵੀ ਆਪਾਂ ਨੂੰ ਮਲਾਈ ਨਹੀਂ, ਜਾਂ ਕਰੀਮ ਹੋਵੇ, ਮਲਾਈ ਹੋਵੇ, ਸਾਨੂੰ ਨਾ ਨਹੀਂ ਰਿੜਕਣੀ ਚਾਹੀਦੀ। ਠੀਕ ਹੈ ਜੀ, ਹੁਣ ਇਹਨੂੰ ਆਪਾਂ ਰੱਖ ਦਾਂਗੇ, ਫਿਰ ਇਹਨੂੰ ਆਪਾਂ ਕਰਦੇ ਆ ਬਾਕੀ ਹੋਰ ਕੰਮ ਦੇਖਦੇ ਹਾਂ ਜੀ। ਇੱਧਰ ਦੇਖ ਲਓ, ਮੈਂ ਫਰਾਈ ਪੈਨ ਵਿਚਾਰਾ ਨੰਗਾ ਹੀ ਰੱਖ ਦੇ। ਤੇ ਲਓ ਜੀ, ਆਹ ਦੇਖੋ ਜੀ, ਆਪਾਂ ਪਾਣ ਲੱਗਿਆ ਥੋੜਾ ਜਿਹਾ ਮੂਲੀਆਂ ਦਾ ਅਚਾਰ। ਮੇਰੇ ਕੋਲ ਨਾ ਮੂਲੀਆਂ ਸੀਗੀਆਂ, ਮੈਂ ਪਹਿਲਾਂ ਭਿਉਂ ਕੇ ਰੱਖ, ਮਤਲਬ ਸੌਰੀ, ਨਮਕ ਲਗਾ ਕੇ ਰੱਖਤੀਆਂ ਸੀ, ਮੂਲੀਆਂ ਕੱਟੀਆਂ ਸੀ ਨਾ। ਤੇ ਆਹ ਦੇਖੋ, ਆਪਾਂ ਪਹਿਲਾਂ ਕਟਿੰਗ ਕਰਕੇ ਰੱਖਤਾ ਸੀ। ਹੁਣ ਇਹਦੇ 'ਚ ਪਾਣ ਲੱਗਿਆ ਮਸਾਲਾ ਮੇਥੀ, ਜੀਰਾ, ਜਵੈਣ ਹੈ, ਥੋੜੀ ਧਨੀਆ, ਠੀਕ ਹੈ। ਇਹਨਾਂ ਨੂੰ ਹਲਕਾ ਹਲਕਾ ਆਪਾਂ ਗਰਮ ਕਰ ਲੈਣਾ, ਕਿਉਂਕਿ ਨਾ ਇਹਨਾਂ ਦੀ ਜਿਹੜੀ ਨਮੀ ਜੀ ਹੁੰਦੀ ਹੈ ਨਾ, ਉਹ ਖਤਮ ਹੋ ਜਾਵੇ। ਠੀਕ ਹੈ, ਆਹ ਦੇਖੋ, ਹਲਕਾ ਹਲਕਾ ਭੁੱਜ ਗਿਆ। ਹੁਣ ਇਹਨੂੰ ਆਪਾਂ ਕਰਕੇ ਪੀਸ ਲੈਂਦੇ ਆ। ਤੇ ਲਓ ਜੀ, ਇਹਦੇ ਵਿੱਚ ਆਪਾਂ ਰੱਖ ਕੇ ਥੋੜਾ ਜਿਹਾ ਨਾ ਹੁਣ ਇਹਨੂੰ ਪੀਹ ਲੈਂਦੇ ਆ। ਪੀਹ ਕੇ ਇਹ ਨਾ ਜਿਹੜਾ ਸਿਰਫ ਇੱਕ ਹੀ ਦੇਣਾ ਤੁਸੀਂ, ਦਰਦਰਾ ਜਿਹਾ ਮਸਾਲਾ ਕਰਨਾ, ਜ਼ਿਆਦਾ ਵੀ ਬਰੀਕ ਨਹੀਂ ਕਰਨਾ, ਠੀਕ ਹੈ ਜੀ। ਹੁਣ ਇਹੀ ਮਸਾਲੇ ਨੂੰ ਆਪਾਂ ਇਹਦੇ ਵਿੱਚ ਪਾ ਲੈਂਦੇ ਆ। ਮੈਂ ਕਰ ਦਵਾਂ ਮਿਕਸੀ ਸਾਈਡ ਤੇ ਜੀ। ਹੁਣ ਇਹੀ ਮਸਾਲੇ ਨੂੰ ਨਾ ਆਪਾਂ ਇਹਦੇ ਚ ਪਾ ਲੈਣਾ, ਠੀਕ ਹੈ। ਆ ਦੇਖੋ, ਮੈਂ ਜ਼ਿਆਦਾ ਬਰੀਕ ਨਹੀਂ ਕੀਤਾ, ਦਰਦਰਾ ਜਿਹਾ ਕਰਨਾ। ਹੁਣ ਇਹਦੇ ਵਿੱਚ ਪਾਵਾਂਗੇ ਆਪਣਾ ਟੇਸਟ ਅਨੁਸਾਰ ਜੋ ਪਾਣਾ। ਆ ਦੇਖੋ ਜੀ, ਹਲਕਾ ਨਮਕ ਪਾਣਾ, ਕਿਉਂਕਿ ਮੈਂ ਨਮਕ ਉਹਨੂੰ ਨਾ ਪਹਿਲਾਂ ਲਾਇਆ ਸੀਗਾ, ਠੀਕ ਹੈ। ਨਮਕ ਪਾਣਾ, ਥੋੜੀਆਂ ਜਿਹੀਆਂ ਪਾਣੀਆਂ ਆਪਾਂ ਇਹਦੇ ਵਿੱਚ ਹਲਦੀ। ਲਓ ਜੀ, ਇਹਦੇ ਵਿੱਚ ਪਾ ਦਾਂਗੇ ਆਪਾਂ ਆਪਣੇ ਟੇਸਟ ਅਨੁਸਾਰ ਹਲਦੀ, ਥੋੜੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਮਿਰਚ। ਮੈਂ ਕਿਉਂਕਿ ਸਿੰਪਲ ਇਹਦੀਆਂ ਮੂਲੀਆਂ ਮੂਲੀਆਂ ਨੇ, ਠੀਕ ਹੈ। ਇਹਦੇ ਵਿੱਚ ਪਾ ਕੇ ਹੁਣ ਆਪਾਂ ਇਹਨਾਂ ਨੂੰ ਧੁੱਪ ਲਗਵਾ ਲਈ ਸੀਗੀ, ਠੀਕ ਹੈ। ਆ ਦੇਖੋ ਜੀ, ਆਪਾਂ ਆਪਣੀਆਂ ਸਾਰੀਆਂ ਮੂਲੀਆਂ ਇਹਦੇ ਵਿੱਚ ਪਾ ਦਾਂਗੇ। ਪਰਾਤ 'ਚ ਕੱਢ ਲੈਣੀ ਆ। ਹਲਕੀ ਜਿਹੀ ਧੁੱਪ ਲਗਵਾਈ ਹੈ ਮੈਂ, ਪਾਣੀ ਸਾਰਾ ਇਹਨਾਂ ਦਾ ਨਿਚੋੜ ਦਿੱਤਾ ਸੀਗਾ, ਠੀਕ ਹੈ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਕਿਸੇ ਵੀ ਚੀਜ਼ ਦੇ ਨਾਲ ਨਾ, ਆ ਦੇਖੋ, ਐਦਾਂ ਐਦਾਂ ਨਾ ਰਲਾ ਲੈਣਾ, ਐਦਾਂ ਐਦਾਂ ਰਲਾ ਕੇ। ਇਹ ਅਚਾਰ ਤੁਸੀਂ ਬਣਾ ਕੇ ਦੇਖਿਓ। ਹਮੇਸ਼ਾ ਸਾਡਾ ਅਚਾਰ ਤਾਂ ਖਰਾਬ ਹੁੰਦਾ ਜਦੋਂ ਸਾਡੀਆਂ ਮੂਲੀਆਂ ਦੇ ਵਿੱਚ ਨਾ ਪਾਣੀ ਰਹਿ ਜਾਂਦਾ। ਇਸੇ ਕਰਕੇ ਮੈਂ ਇਹਦਾ ਪਾਣੀ ਪਹਿਲਾਂ ਹੀ ਕੱਢ ਦਿੱਤਾ, ਠੀਕ ਹੈ ਜੀ। ਚੰਗੀ ਤਰ੍ਹਾਂ ਨਿਚੋੜ ਕੇ, ਆ ਦੇਖੋ, ਇਹਨੂੰ ਇੱਦਾਂ ਰਲਾ ਕੇ ਹੁਣ ਆਪਾਂ ਹੁਣ ਇਹਨੂੰ ਆਪਾਂ ਕਿਸੇ ਜਾਰ ਦੇ ਵਿੱਚ ਪਾ ਦਾਂਗੇ। ਤੇ ਲਓ ਜੀ, ਇਸ ਜਾਰ ਦੇ ਵਿੱਚ ਆਪਾਂ ਪਾ ਕੇ ਰੱਖ ਦਿੰਨੇ ਆ। ਆ ਦੇਖੋ, ਠੀਕ ਹੈ ਜੀ। ਤੇ ਲਓ ਜੀ, ਇਹਦੇ ਵਿੱਚ ਹੁਣ ਆਪਾਂ ਥੋੜਾ ਜਿਹਾ ਪਾ ਦਿੰਨੇ ਆ ਵਿਨੇਗਰ। ਵਿਨੇਗਰ ਪਾਉਣ ਨਾਲ ਨਾ, ਬਸ ਤੁਸੀਂ ਤਿੰਨ ਚਾਰ ਚਮਚ ਪਾਣੇ ਆ, ਠੀਕ ਹੈ, ਮਤਲਬ ਆਪਣਾ ਦੇਖ ਲਿਓ ਤੁਸੀਂ। ਹੁਣ ਇਹਨੂੰ ਚੰਗੀ ਤਰ੍ਹਾਂ ਨਾ ਆਪਾਂ ਇਦਾਂ ਹੀ ਰਲਾ ਦੇਣਾ। ਆ ਦੇਖੋ, ਇੱਦਾਂ ਰਲਾ ਦੇਣਾ।
ਫਿਰ ਕਿਸੇ ਕੰਚ ਦੇ ਜਾਰ 'ਚ ਪਾਓਗੇ ਤੇ ਬੈਟਰ ਰਹੇਗਾ। ਮੈਂ ਇਹਨੂੰ ਬਾਅਦ ਚੋਂ ਕੰਚ ਦੇ ਜਾਰ ਦੇ ਵਿੱਚ ਕੱਢ ਲੂੰਗੀ। ਠੀਕ ਹੈ ਜੀ, ਹੁਣ ਇਹਨੂੰ ਇੱਦਾਂ ਦਾ ਕਰਕੇ ਆ ਦੇਖੋ, ਤੁਸੀਂ ਮੂਲੀਆਂ ਦਾ ਅਚਾਰ ਆਪਣਾ ਮਿੰਟਾਂ 'ਚ ਤਿਆਰ ਕਰ ਸਕਦੇ ਹੋ। ਬਹੁਤ ਟੇਸਟੀ ਤੇ ਵਧੀਆ ਮੂਲੀ ਸ਼ਲਗਮ ਦਾ ਅਚਾਰ ਬਣਾਓ, ਗਾਜਰਾਂ ਦਾ ਬਣਾਓ। ਠੀਕ ਹੈ ਜੀ।